ਦੋਸਤੋ, ਸਾਡੇ ਵੱਡੇ ਬਜ਼ੁਰਗਾਂ ਤੇ ਦਾਦੇ ਦਾਦੀਆਂ ਨੇ ਸਾਨੂੰ ਬਹੁਤ ਵਾਰ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਫੇਰਨ ਲਈ ਕਿਹਾ, ਪਰ ਇੱਕ ਸੌ ਅੱਠ ਹੈ ਕੀ, ਇਹ ਉਹਨਾਂ ਨੇ ਕਦੇ ਨਹੀਂ ਦੱਸਿਆ। ਤਾਂ ਜਦੋਂ ਅਸੀਂ ਸਕੂਲ ਕਾਲਜ 'ਚ ਪੜ੍ਹਨ ਲੱਗੇ ਤਾਂ ਇੱਕ ਸੌ ਅੱਠ ਨੰਬਰ ਬਾਰੇ ਸਿਰਫ ਇਹ ਜਾਣਿਆ ਕਿ ਇਹ ਐਂਬੂਲੈਂਸ ਦਾ ਨੰਬਰ ਹੈ, ਪਰ ਅਸਲ ਦੇ ਵਿੱਚ ਇੱਕ ਸੌ ਅੱਠ ਹੈ ਕੀ ਤੇ ਇਹ ਬਾਰ-ਬਾਰ ਕਿਉਂ ਕਿਹਾ ਜਾਂਦਾ ਹੈ ਕਿ ਇੱਕ ਸੌ ਅੱਠ ਵਾਰ ਪਾਠ ਕਰੋ ਜਾਂ ਇੱਕ ਸੌ ਅੱਠ ਵਾਰ ਮਣਕਿਆਂ ਦੀ ਮਾਲਾ ਫੇਰੋ? ਇਸ ਬਾਰੇ ਜਾਣਦੇ ਹਾਂ ਇਹਨਾਂ ਵੀਰ ਜੀ ਦੀ ਜ਼ੁਬਾਨੀ।
ਹੈ ਜਿਹੜੀ, ਮੈਂ ਕਿਹਾ ਬੇਟੇ ਇੱਕ ਸੌ ਅੱਠ ਕੀ ਹੈ? ਬੱਚਿਆਂ ਨੂੰ, ਸਰ ਐਂਬੂਲੈਂਸ ਦਾ ਨੰਬਰ ਹੈ। ਮੈਂ ਸਿਰ ਪਕੜਿਆ ਤੇ ਮੈਂ ਕਿਹਾ ਬੇਟੇ ਤੁਹਾਡੀ ਗਲਤੀ ਨਹੀਂ ਹੈ, ਮੇਰੀ ਗਲਤੀ ਹੈ ਕਿ ਮੈਂ ਤੁਹਾਨੂੰ ਇੱਕ ਸੌ ਅੱਠ ਬਾਰੇ ਦੱਸ ਨਹੀਂ ਸਕਿਆ। ਜਿੰਨਾ ਮੈਂ ਦੱਸਿਆ ਤੁਹਾਨੂੰ ਯਾਦ ਹੈ, ਕਿਉਂਕਿ ਤੁਸੀਂ ਅਕਸਰ ਤੁਹਾਡੇ ਅਵੇਅਰਨੈਸ ਦੇ ਵਿੱਚ ਇਹ ਹੈ ਵੀ ਇੱਕ ਸੌ ਅੱਠ ਹੈ ਜਿਹੜਾ ਐਂਬੂਲੈਂਸ ਦਾ ਨੰਬਰ ਹੈ, ਪ੍ਰਚਲਿਤ ਇਹ ਹੋਇਆ ਅੱਜ ਕੱਲ੍ਹ। ਪਰ ਇੱਕ ਸੌ ਅੱਠ ਕਦੇ ਸਾਡੇ, ਸਾਡੇ ਲਈ ਉਹ ਮਾਲਾ ਦੇ ਮਣਕੇ ਹੁੰਦੇ ਸੀ ਜਿਹੜੇ ਸਾਡੀ ਦਾਦੀ ਮਾਂ, ਸਾਡੀ ਨਾਨੀ ਮਾਂ ਉਹ ਮਾਲਾ ਨੂੰ ਜਪਦੀ ਹੁੰਦੀ ਸੀ ਇੱਕ ਸੌ ਅੱਠ ਮਣਕਿਆਂ ਵਾਲੀ ਨੂੰ। ਫਿਰ ਮੈਂ ਇਸ ਤੇ ਜਦੋਂ ਥੋੜ੍ਹਾ ਜਿਹਾ ਸ਼ੁਰੂ ਕੀਤਾ ਨਾ ਕੰਮ, ਤਾਂ ਫਿਰ ਮੈਨੂੰ ਸਮਝ ਆਈ ਵੀ ਏਕਾ ਰੱਬ ਹੈ, ਵਿਚਕਾਰ ਅਸੀਂ ਹਾਂ ਜ਼ੀਰੋ, ਅਸੀਂ ਜ਼ੀਰੋ ਹੀ ਹਾਂ, ਤੇ ਆਲੇ ਉਹਦੇ ਪਿੱਛੇ ਉਹਦੀ ਮਾਇਆ, ਕਹਿੰਦੇ ਵਿਸ਼ਨੂੰ ਜੀ ਦੀ ਲਕਸ਼ਮੀ ਆਠਾ ਮਾਇਆ। ਕਿਉਂ? ਕਿਉਂਕਿ ਜਿਹੜਾ ਇਹਦੇ ਚੱਕਰ 'ਚ ਫਸ ਗਿਆ ਉਹ ਫਿਰ ਬਾਹਰ ਨਾ ਆਇਆ। ਆਠਾ ਹੀ ਚੱਲਦਾ ਨਾ, ਤਾਂ ਉਹ ਇੱਕ ਸੌ ਅੱਠ ਬਣ ਗਿਆ। ਫਿਰ ਹੁਣ ਰੱਬ ਨੇ ਸਾਨੂੰ ਇਹ ਕਹਿਤਾ ਵੀ ਆਹ ਜ਼ੀਰੋ ਤੁਸੀਂ ਹੋ ਤਾਂ ਤੁਹਾਨੂੰ ਖੁੱਲ੍ਹਾ ਹੈ, ਚਾਹੇ ਤੁਸੀਂ ਮੇਰੇ ਵੱਲ ਪਾਸੇ ਆ ਜਾਓ ਚਾਹੇ ਮਾਇਆ ਵੱਲ ਚਲੇ ਜਾਓ, ਮੈਂ ਨਹੀਂ ਰੋਕਦਾ। ਫਿਰ ਕਹਿੰਦਾ ਜੇ ਤੁਸੀਂ ਇੱਧਰ ਜਾਂਦੇ ਹੋ ਏਕੇ ਵਾਲੇ ਪਾਸੇ, ਮੇਰੇ ਵਾਲੇ ਪਾਸੇ ਆਉਂਦੇ ਹੋ ਤਾਂ ਤੁਹਾਡਾ ਕੀ ਬਣੂਗਾ, ਜੇ ਤੁਸੀਂ ਮਾਇਆ ਵਾਲੇ ਪਾਸੇ ਜਾਂਦੇ ਹੋ ਤਾਂ ਤੁਹਾਡਾ ਕੀ ਬਣੂਗਾ, ਇਹ ਵੀ ਦੱਸਤਾ। ਮੈਥਮੈਟਿਕਲੀ ਪ੍ਰੂਵ ਹੋ ਗਿਆ। ਅੱਠ ਦਾ ਪਹਾੜਾ ਲਿਖੋ, ਅੱਠ ਕੀ ਹੈ? ਮਾਇਆ, ਮਾਇਆ ਦਾ ਪਹਾੜਾ ਲਿਖੋ। ਅੱਠ ਸੋਲਾਂ ਨੂੰ ਜੋੜੋ, ਛੇ ਤੇ ਇੱਕ ਸੱਤ, ਚੌਵੀ ਨੂੰ ਜੋੜੋ ਚਾਰ ਤੇ ਦੋ, ਬੱਤੀ ਨੂੰ ਜੋੜੋ ਤਿੰਨ ਤੇ ਦੋ, ਘਟਣਾ ਸ਼ੁਰੂ ਹੋ ਗਿਆ। ਜਿਹੜਾ ਮਾਇਆ ਦੇ ਪਿੱਛੇ ਲੱਗੂਗਾ ਘਟੀ ਜਾਊਗਾ। ਹੁਣ ਨੌ ਦਾ ਪਹਾੜਾ ਪੜੋ, ਸੱਤ ਤੇ ਦੋ ਨੌ, ਤਿੰਨ ਤੇ ਛੇ ਨੌ, ਪੰਜ ਚਾਰ ਨੌ, ਚਾਰ ਪੰਜ ਨੌ, ਇਹ ਨੌ ਹੀ ਰਹਿ ਗਿਆ। ਇਹਦਾ ਮਤਲਬ ਜੇ ਤੁਸੀਂ ਰੱਬ ਕੰਨੀ ਨੂੰ ਜਾਓਗੇ ਘਟਦੇ ਨਹੀਂ ਹੋ, ਜੇ ਮਾਇਆ ਕੰਨੀ ਜਾਓਗੇ ਘਟੋਗੇ। ਤੁਹਾਨੂੰ ਲੱਗੂਗਾ ਵੀ ਮੈਂ ਬਹੁਤ ਪਾਵਰਫੁੱਲ ਹੋ ਗਿਆ, ਪਰ ਐਕਚੁਅਲ ਦੇ ਵਿੱਚ ਤੁਸੀਂ ਘਟ ਰਹੇ ਹੋ।